ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ J K Dairy Farm Jamuana ਦੇ ਵਿੱਚ। ਦੋਸਤੋ, ਅੱਜ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆ ਰਹੇ ਹਾਂ, ਇਹਦੇ ਵਿੱਚ ਇੱਕ ਪਹਿਲਣ ਵੈੜ, ਜਿਹੜੀ ਸਾਹਮਣੇ ਤੁਸੀਂ ਕਾਲੇ ਰੰਗ ਦੀ ਵੈੜ ਦੇਖ ਰਹੇ ਹੋ, ਇਹ ਵੈੜ ਵਿਕਾਊ ਹੈ। ਪਿੰਡ ਬੁੱਢੀਮਾਲ ਹੈ ਤੇ ਜ਼ਿਲ੍ਹਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬੁੱਢੀਮਾਲ ਪਿੰਡ ਜਿਹੜਾ ਇਹ ਵੀ ਮੰਡੀ ਬਰੀਵਾਲਾ, ਵੱਟੂ, ਜੰਡੋਕੇ, ਸੱਕਾਂ ਵਾਲੀ, ਇਹਨਾਂ ਪਿੰਡਾਂ ਦੇ ਨੇੜੇ ਆ ਤੇ ਬਾਈ ਦੀ ਘਰ ਦੀ ਤਿਆਰ ਕੀਤੀ ਹੋਈ ਵੈੜ ਹੈ। ਠੀਕ ਹੈ, ਦੋ ਗਾਈਆਂ ਬਾਈ ਕੋਲ, ਇੱਕ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਤੇ ਇੱਕ ਹੀ ਪਹਿਲਣ ਵੈੜ। ਬਾਕੀ ਬਾਈ ਜੀ ਬਹੁਤ ਚੰਗੀਆਂ ਮੱਝਾਂ ਰੱਖਦਾ, ਮੱਝਾਂ ਦਾ ਸ਼ੌਂਕ ਆ ਬਾਈ ਜੀ ਨੂੰ, ਇਸੇ ਕਰਕੇ ਵੈੜ ਸੇਲ ਕੀਤੀ ਹੈ। ਇੱਧਰ ਵੀ ਖੜੀਆਂ ਮੱਝਾਂ ਤੇ ਵੀ ਇੱਕ ਵੀਡੀਓ ਬਣਾਵਾਂਗੇ, ਇਸ ਇਸ ਤੋਂ ਇਹਦੇ ਨਾਲ ਹੀ ਆਪਾਂ ਬਣਾਵਾਂਗੇ ਵੀਡੀਓ ਤੇ ਅਲੱਗ ਕਰਕੇ ਪਾਵਾਂਗੇ, ਕਿਉਂਕਿ ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ। ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹ ਹੁਣ ਹੈਗੀ ਆਪਣੀ ਇਸ ਪਹਿਲਣ ਵੈੜ ਦੇ ਉੱਪਰ, ਜਿਹੜੀ ਕਿ ਬਾਈ ਨੇ ਵਿਕਾਊ ਕਰਨੀ ਆ। ਕਾਫੀ ਨਿੱਗਰ ਸਰੀਰ ਦੀ ਵੈੜ ਹੈ ਇਹ, ਵੇਲ ਵੀ ਚੰਗੀ ਆ, ਕੱਦ ਵੀ ਚੰਗਾ ਹੈ, ਉਮਰ ਦੇ ਹਿਸਾਬ ਨਾਲ ਕਾਫੀ ਵਜਨਦਾਰ ਹੈ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਇਹਦੇ ਥਣ ਵਗੈਰਾ ਦਿਖਾ ਦਿੰਦੇ ਹਾਂ, ਬਹੁਤ ਸੋਹਣੇ ਥਣ ਲੱਗੇ ਆ। ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਤੋਂ। ਆਓ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਨਾਮ ਬਾਈ ਆਪਣਾ?
ਅੰਗਰੇਜ਼ ਸਿੰਘ ਜੀ।
ਪਿੰਡ?
ਬੁੱਢੀ ਮਾਲ ਜੀ।
ਠੀਕ ਹੈ ਜੀ। ਘਰ ਦੀ ਆਪਣੀ ਵੈੜ ਇਹ?
ਹਾਂਜੀ, ਘਰ ਦੀ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਉਹ ਹੈਗੀ ਹੈ ਢਾਈ ਕੁ ਸਾਲ।
ਢਾਈ ਕੁ ਸਾਲ। ਠੀਕ ਠੀਕ ਹੈ। ਕਿਹੜੇ ਸੀਮਨ ਦੀ ਹੈ?
ਇਹ ਡੈਨਮਾਰਕ ਦਾ ਚਾਲੀ ਇੱਕ ਸੋਲਾਂ ਭਰਾਇਆ ਜੀ ਆਪਾਂ ਜੀ।
ਚਾਲੀ ਇੱਕ ਸੌ ਸੋਲਾਂ।
ਹਾਂਜੀ।
ਠੀਕ ਹੈ। ਅੱਗੇ ਗੱਭਣ ਕਿਹੜੇ ਤੋਂ?
ਅਲਫਾ ਏ ਬੀ ਐਸ ਜਰਸੀ ਤੋਂ ਆ ਜੀ।
ਅੱਛਾ, ਜਰਸੀ ਲਵਾਇਆ ਇਹਦੇ। ਜਰਸੀ ਲਵਾਉਣ ਦਾ ਕੀ ਕਾਰਨ ਹੈ ਐਚ ਐਫ ਦੇ?
ਹਾਂਜੀ ਹਾਂਜੀ। ਉਹ ਸਾਡੇ ਜਿਵੇਂ ਡਰ ਜਿਹਾ ਬਣਿਆ ਹੋਇਆ, ਜਿਵੇਂ ਵੀ ਪਹਿਲੀ ਦੀ ਸੂਵੇ ਵੈੜ ਵਿੱਚ ਬੱਚਾ ਛੋਟਾ ਜਾਂ ਕਿ ਤੰਗ ਹੀ ਨਾ ਆਵੇ, ਕਿਉਂਕਿ ਆਪਾਂ ਕਿਹੜੇ ਵੇਚਣੀ ਹੁੰਦੀ ਆ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ, ਮੈਂ ਸਮਝ ਗਿਆ ਗੱਲ, ਪਰ ਮੈਂ ਪੁੱਛਿਆ ਤੁਹਾਨੂੰ ਇਸ ਲਈ ਆ ਵੀ ਹਾਂ ਵੀ ਪਸ਼ੂ ਜਿਹੜਾ ਪਹਿਲਣ ਵਹਿੜ ਆ ਉਹ ਸੂਣ ਲੱਗੀ ਤੰਗ ਨਾ ਹੋਵੇ, ਇਸ ਕਰਕੇ ਜਿਹੜਾ ਦੋਸਤੋ ਇਹਦੇ ਸੀਮਨ ਜਰਸੀ ਦਾ ਲੱਗਿਆ ਤੇ ਸੀਮਨ ਦਾ ਨਾਮ ਬਾਈ ਨੇ ਦੱਸਤਾ, ਚੰਗਾ ਸੀਮਨ ਲੱਗਿਆ ਉਹ ਵੀ ਕਰੋ ਹਾਂ, ਇਹ ਵੀ ਇਸ ਦਾ ਕ੍ਰਾਸ ਬਰੀਡ ਦੇ ਵਿੱਚ ਬਹੁਤ ਵਧੀਆ ਵਹਿੜ ਆਊਗੀ ਉਹ ਵੀ, ਕਿਉਂਕਿ ਉਹਦੇ 'ਚ ਐਚ ਐਫ ਤੇ ਜਰਸੀ ਦੋਨਾਂ ਵਾਲੇ ਗੁਣ ਹੋਣਗੇ।
ਹਾਂਜੀ, ਵੀ ਤੰਗੀ ਨਾ ਆਵੇ। ਹਾਂਜੀ ਹਾਂਜੀ। ਏ ਬੀ ਐਸ ਦਾ।
ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਆ, ਇੱਧਰੋਂ ਫੇਰ ਤੁਹਾਨੂੰ ਪਿਛਲੇ ਪਾਸੋਂ ਦਿਖਾ ਦਈਏ। ਚੰਗਾ ਆਰਡਰ ਬਣਾਉਂਦੀ ਆਉਂਦੀ ਹੈ। ਕਿੰਨੇ ਕੁ ਦਿਨ ਰਹਿੰਦੇ ਬਾਈ ਅੰਗਰੇਜ਼ ਦੇ?
ਇਹ ਚਾਰ ਜਾਂ ਪੰਜ ਦਿਨ ਸਰ ਰਹਿ ਗਏ ਜੀ।
ਚਾਰ ਪੰਜ ਦਿਨ ਰਹਿੰਦੇ ਆ ਨਾ।
ਹਾਂਜੀ।
ਠੀਕ ਹੈ, ਉਹ ਲੈ ਜਾਊ ਹਜੇ ਦਿਨ ਤਾਂ ਵੈਸੇ।
ਹਾਂ, ਹੋ ਸਕਦਾ ਜੀ।
ਹੂੰ ਤੋਰ ਕੇ ਆਪਾਂ ਨੂੰ ਮਾੜਾ ਜਿਹਾ
ਹਾਂ ਤੋਂ
ਰੇਟ ਦੋਸਤੋ ਤੁਹਾਨੂੰ ਵੀਡੀਓ 'ਚ ਕਰਾ ਕੇ ਦੇਵਾਂਗੇ ਇਹਦਾ।
ਪਰ ਪਿੱਛੇ ਪਿੱਛੇ ਲੱਗੋ, ਇੱਥੇ ਡਰ ਕੇ ਆਊਗਾ ਨੂੰ।
ਗਰਮੀ ਹੈ ਨਾ, ਬਾਹਰ ਜਾਣ ਤੋਂ ਚੱਲਦਾ ਪਸ਼ੂ। ਹੁਣ ਦੇਖੋ ਦੋਸਤੋ ਤੁਸੀਂ, ਟਾਈਟ ਅੱਡਰ ਹੈ ਇਹਦਾ, ਜਿਵੇਂ ਕਿ ਹੁਣ ਅੱਜ ਕੱਲ੍ਹ ਚੱਲਦਾ, ਮਸਟਾਈਟਸ ਵਗੈਰਾ ਨਹੀਂ ਹੁੰਦੀ ਇਹਨਾਂ ਨੂੰ ਕਿਤੇ ਵੀ, ਮਤਲਬ ਲੌਂਕਦਾ ਨਹੀਂ ਗਾ ਅੱਡਰ ਬਿਲਕੁਲ ਵੀ। ਬਸ ਮੋੜ ਲਓ, ਇੱਧਰੋਂ ਧੁੱਪ ਜੀ ਪੈਂਦੀ ਆ। ਚਿੱਟੇ ਰੰਗ ਦਾ ਅੱਡਰ, ਇੱਧਰਲੇ ਪਾਸੋਂ ਫੇਰ ਦੇਖ ਲਓ ਥਣਾਂ ਦੀ ਵਿਰਲ ਵਗੈਰਾ, ਥਣ ਵੇਖ ਲਓ ਚੰਗੀ ਤਰ੍ਹਾਂ, ਮੱਥਾ ਵੇਖ ਲਓ, ਕੰਨ ਦੇਖੋ ਪਿਓਰ ਹੈ, ਛੋਟੇ ਛੋਟੇ ਕੰਨ ਹੈ, ਦੇਖ ਕੇ ਤੁਸੀਂ ਬਰੀਡ ਦੀ ਪਹਿਚਾਣ ਕਰ ਸਕਦੇ ਆ। ਅੱਛਾ ਬਾਈ ਅੰਗਰੇਜ਼, ਕੀ ਰੇਟ ਵਗੈਰਾ ਕਰਨਾ ਇਹਦਾ? ਇੱਧਰ ਹੋ ਜਾਓ, ਇੱਧਰ ਨੂੰ ਹਨੇਰਾ ਪੈਂਦਾ ਹੈ, ਕੋਲੇ ਖੜ੍ਹ ਜਾਓ। ਕੀ ਰੇਟ ਕਰਨਾ ਇਹਦਾ ਆਪਾਂ?
ਇਹ ਨੱਬੇ ਹਜ਼ਾਰ ਰੁਪਈਆ ਜੀ ਡਿਮਾਂਡ ਆਪਣੀ।
ਨੱਬੇ ਹਜ਼ਾਰ ਡਿਮਾਂਡ ਹੈ, ਮਾਣ ਤਾਣ ਤਾਂ ਹੋਊਗਾ।
ਹਾਂਜੀ। ਹਾਂਜੀ, ਫੁੱਲ ਕੇ ਹੋਊਗਾ ਜੀ, ਪੂਰਾ ਹੋਊਗਾ ਜੀ।
ਠੀਕ ਹੈ, ਤਾਂ ਨੱਬੇ ਹਜ਼ਾਰ ਰੁਪਈਆ ਰੇਟ ਹੈ ਦੋਸਤੋ, ਇਹਦੇ ਚੋਂ ਮਾਣ ਤਾਣ ਵੀ ਹੋਊਗਾ, ਬਾਕੀ ਰੇਟ ਉੱਪਰ ਨੀਚੇ ਹੋ ਜਾਂਦਾ ਹੁੰਦਾ, ਤੁਸੀਂ ਫੋਨ ਕਰ ਲਓ ਜੇ, ਸਕਰੀਨ ਦੇ ਉੱਪਰ ਲੱਗਿਆ ਹੋਇਆ ਨੰਬਰ ਬਾਈ ਦਾ, ਜਿਹਨੂੰ ਪਸੰਦ ਆਉਂਦੀ ਹੈ। ਪਹਿਲਣ ਵਹਿੜ ਹੈ ਤੇ ਕਾਫੀ ਸੰਭੀ ਹੋਈ ਵਹਿੜ ਹੈ, ਚਮਕ ਵਗੈਰਾ ਪੂਰੀ ਹੈ ਪਿੰਡੇ 'ਚ ਤੇ ਵਜਨਦਾਰ ਹੈ, ਐ ਨਹੀਂ ਵੀ ਸੂ ਕੇ ਬਹਿ ਜਾਊਗੀ, ਬਹਿਣ ਵਾਲੀ ਵਹਿੜ ਨਹੀਂ ਗੀ, ਤੇ ਪੂਰੀ ਸਾਂਭੀ ਹੋਈ ਹੈ ਬਾਈ ਨੇ। ਠੀਕ ਹੈ, ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।